मैं शांत हूं, ਮੌਨ ਨਹੀਂ। ਔਰ ਹੱਸਦੇ ਹੱਸਦੇ ਬੜਿਆਂ ਦੀ ਹਸਤੀ ਮਿਟਾਈ ਹੈ। ਜ਼ਮੀਰ ਗਿਰਨ ਨਹੀਂ ਦਿੱਤਾ, ਇਮਾਨ ਵਿਕਣ ਨਹੀਂ ਦਿੱਤਾ, ਕਿਰਦਾਰ ਨਾਲ ਕੋਈ ਸਮਝੌਤਾ ਨਹੀਂ ਕੀਤਾ। ਆਪਣੇ ਪਿਓ ਦੀ ਚਿੱਟੀ ਪੱਗ ਦੇ ਉੱਤੇ ਕਦੇ ਦਾਗ ਨਹੀਂ ਲੱਗਣ ਦਿੱਤਾ। ਲੋਕ ਹੀ ਰੱਬ ਹੁੰਦੇ ਆ ਤੇ ਲੋਕਾਂ ਦੀ ਭਲਾਈ ਦੇ ਵਾਸਤੇ ਹੀ ਸਿਆਸਤ ਕੀਤੀ ਸੀ, ਕਦੇ ਵੀ ਇਹ ਧੰਦਾ ਨਹੀਂ ਸੀ। ਇਹਨਾਂ ਨੂੰ ਪੁੱਛ ਲਓ, ਬੱਚਿਆਂ ਨੂੰ ਇੱਕੋ ਗੱਲ ਕਹੀ ਹੈ, ਇਸ ਘਰ 'ਚ ਸਿਆਸਤ ਤੋਂ ਇੱਕ ਵੀ ਪੈਸਾ ਨਹੀਂ ਆਇਆ। ਇੱਕ ਵਾਰ ਮੇਅਰ ਸਾਹਿਬ ਨੇ ਟਾਈਲਾਂ ਲਾਤੀਆਂ ਸੀ ਮੇਰੇ ਘਰ ਦੇ ਬਾਹਰ, ਪੰਜ ਦੀਆਂ ਸੀ, ਮੈਂ 25 ਮੋੜੇ ਸੀ। ਇਹ ਮੈਨੂੰ ਇੱਕ ਚੈਲੰਜ ਦਿੱਤਾ ਸੀ ਇਹਨੇ ਮੈਨੂੰ ਕਿ ਪਾਪਾ, ਤੁਸੀਂ ਬਿਗ ਬੌਸ ਮੇਂ ਨਹੀਂ ਜਾ ਸਕਤੇ। ਉਦੋਂ ਮੈਂ ਘਰ ਬਣਾਉਣਾ ਸੀ, ਮੇਰੇ ਕੋਲ ਉਦੋਂ ਬਹੁਤ ਘੱਟ ਪੈਸੇ ਸੀ, 50 ਲੱਖ ਰੁਪਏ ਸੀ ਮਿੱਤਰਾ। ਫਿਰ ਮੈਂ ਉਹਨਾਂ ਨੂੰ ਐਕਸੈਪਟ ਕੀਤਾ, ਬੜੇ ਪੈਸੇ ਲਏ ਮੈਂ ਉਹਨਾਂ ਤੋਂ। ਮੈਂ ਕਿਹਾ ਇੱਕ ਮਹੀਨੇ ਦੇ ਇੰਨੇ ਲਊਂ, ਦੋ ਦੇ ਇੰਨੇ ਲਊਂ, ਤਿੰਨ ਦੇ ਇੰਨੇ ਲਊਂ, ਕਿਉਂਕਿ ਮੈਂ ਸਿਆਸਤ ਚੋਂ ਨਿਕਲਿਆ। 500 ਗਜ ਖਰੀਦੀ ਸੀ ਉਦੋਂ। ਫਿਰ ਪ੍ਰੈਸ ਕਾਨਫਰੰਸ ਕੀਤੀ, ਫਿਰ ਪਟਿਆਲੇ ਘਰ ਵੇਚਿਆ ਤੇ ਨੇਰੀ ਲਿਆਤੀ ਪੈਸਿਆਂ ਵਾਲੀ। ਮੈਂ ਪਹਿਲੇ ਮਹੀਨੇ, ਦੂਜੇ ਮਹੀਨੇ ਉਹ ਅਫੋਰਡ ਨਹੀਂ ਕਰ ਸਕੇ, ਮੈਨੂੰ ਨਿਕਲਣਾ ਵੀ ਪਿਆ ਸੀਗਾ, ਠੀਕ ਹੈ ਕਿ ਨਹੀਂ? ਉਹ ਪਹਿਲਾ ਚੈਲੰਜ। ਸਿੱਧੂ ਪਰਿਵਾਰ ਨੇ ਕਦੇ ਜ਼ਬਾਨ ਤੋਂ ਪਿੱਛੇ ਹੋਇਆ? ਕਦੇ ਨਵਾਂ ਨੁਕਸਾਨ ਦੇਖਿਆ? ਕੋਈ ਬੰਦਾ ਦੱਸ ਮੈਨੂੰ, ਕਦੇ ਸਰਪੰਚੀ ਛੱਡੀ ਹੈ? ਕੋਈ ਬੰਦਾ ਦੱਸ ਜਿਹਨੇ ਮੰਤਰਾਲਿਆਂ ਤੋਂ, ਚੇਅਰਮੈਨੀਆਂ ਤੋਂ, ਐਡਵੋਕੇਟ ਜਨਰਲੀ ਤੋਂ, ਅਸਿਸਟੈਂਟ ਐਡਵੋਕੇਟ ਜਨਰਲੀ ਤੋਂ, ਪੰਜ ਪੰਜ ਸੱਤ ਸੱਤ ਸੀ, ਕੋਈ ਇੱਕ ਬੰਦਾ ਦੇ ਨਾਂ ਦੱਸ ਨਾ, ਠਹਿਰ ਯਾਰ, एक बंदा ना, एक आदमी का नाम बता गुरु, जिसने राज्यसभा छोड़ी हो 6 साल की और पहले 3 महीने में। दूसरा, एक आदमी का बात नाम बता गुरु, जिसके पास पैसे ना उतने हो लेकिन दिल दरिया जैसा हो, प्रेरणा से अपने स्वतंत्रता सेनानी पिता 1.25 ਕਰੋੜ ਦਾ ਚੈੱਕ ਦਿੱਤਾ ਕਿਸੇ ਨੇ ਡੀਸੀ ਨੂੰ? ਦਾ ਤੁਸੀਂ ਗਵਾਹ ਹੋ ਸਰ। एक बंदा हिंदुस्तान की हिस्ट्री में बता गुरु, बड़े बड़े ਖਰਬਾਂਪਤੀ ਆਏ। ਦੇਖੋ, ਚਿੰਤਾ ਜਿਹੜੀ ਹੁੰਦੀ ਹੈ ਨਾ, ਇੱਕ ਹੁੰਦੀ ਹੈ ਅੱਗ ਜਿਹੜੀ ਮਰੇ ਬੰਦਿਆਂ ਨੂੰ ਖਾਂਦੀ ਹੈ, ਮੋਇਆਂ ਨੂੰ ਖਾਂਦੀ ਹੈ, ਤੇ ਇੱਕ ਜਿਉਂਦਿਆਂ ਨੂੰ ਖਾਂਦੀ ਹੈ, ਉਹ ਚਿੰਤਾ। ਇਹ ਨਹੀਂ ਮੈਂ ਕੀਤੀ ਕਦੇ। ਮੈਂ ਹਮੇਸ਼ਾ ਕਹਿੰਦਾ, ਜਿਹੜਾ ਸਮਾਂ ਚਿੰਤਾ 'ਚ ਗਿਆ ਨਾ, ਕੂੜੇਦਾਨ 'ਚ ਗਿਆ। ਜਿਹੜਾ ਸਮਾਂ ਚਿੰਤਨ 'ਚ ਗਿਆ, ਪੁੰਨ ਦੀ ਤਿਜੋਰੀ 'ਚ ਗਿਆ। ਮੈਂ ਕਦੇ ਵੀ, ਸੁਣ ਲੈ ਇੱਕ ਮਿੰਟ, ਮੈਂ ਕਦੇ ਵੀ ਪੰਜਾਬ ਦੀਆਂ ਸਮੱਸਿਆਵਾਂ ਲੈ ਕੇ ਨਹੀਂ ਆਇਆ, ਸਮਾਧਾਨ ਲੈ ਕੇ ਆਇਆ। ਠੀਕ ਹੈ, ਸਮਾਧਾਨ। ਔਰ ਉਹ ਸਮਾਧਾਨ ਅੱਜ ਵੀ ਖੜੇ ਆ, ਸਿੱਧੂ ਦੇ ਜਾਣ ਤੋਂ ਬਾਅਦ ਵੀ ਖੜੇ ਰਹਿਣੇ। ਜਦ ਤੱਕ ਉਹ ਅਮਲ ਨਹੀਂ ਪੈਣੇ, ਪੰਜਾਬ ਖੜਾ ਨਹੀਂ ਹੋਣਾ ਮਿੱਤਰਾ, ਯਾਦ ਰੱਖੀਂ। ਔਰ ਉਹ ਲੋਕੀ ਆਉਂਦੇ ਆ, ਲੋਕੀ ਫੱਟ ਬਦਲਦੇ ਆ, ਲੋਕੀ ਫੱਟ ਦ੍ਰਿਸ਼ਟੀਕੋਣ ਬਦਲਦੇ ਆ, ਲੋਕੀ ਜ਼ਬਾਨ ਬਦਲਦੇ ਆ, ਲੋਕੀ ਤਿਲਕਦੇ ਆ। ਨਾ ਜ਼ਬਾਨ ਬਦਲੀ, ਨਾ ਸਟੈਂਡ ਬਦਲਿਆ। ਬਦਲਦੇ ਵਕਤ ਦੇ ਨਾਲ ਆਪਣੇ ਆਪ ਨੂੰ ਬਦਲਣ ਦਾ ਇੱਕ ਸੰਕੇਤ ਹੈ, ਸ਼ਾਇਦ ਪੰਜਾਬ ਵਾਸਤੇ ਵੀ ਹੈ, ਮੇਰੇ ਵਾਸਤੇ ਵੀ ਹੈ। ਮੈਂ ਬਦਲਦੇ ਵਕਤ ਦੇ ਨਾਲ ਇੰਸਟਾਗ੍ਰਾਮ ਵੀ ਚਲਾਉਣਾ ਤੇ ਹੁਣ ਮੈਂ ਇਹ ਚੈਨਲ ਚਲਾਉਣ ਲੱਗਿਆ। ਨੌਜਵਾਨ, ਬੱਚਾ, ਬੂੜ੍ਹਾ ਔਰ ਜਵਾਨ, ਮੈਂ ਕਹਿੰਦਾ ਸਾਰੇ ਕਿਸੇ ਨਾ ਕਿਸੇ ਤਰੀਕੇ ਬਿਹਤਰ ਕਰੋ। ਨਵਜੋਤ ਸਿੱਧੂ ਆਫੀਸ਼ੀਅਲ ਸਾਰੇ ਮੇਰੇ ਪਲੇਟਫਾਰਮਸ ਦੇ ਉੱਤੇ ਹੋਊਗਾ। Anybody who wants to go and visit, ਅੱਜ ਸ਼ੁਰੂ ਹੋਇਆ, ਇਸੇ ਵੇਲੇ ਸ਼ੁਰੂ ਹੋਇਆ। ਅੱਜ ਸ਼ੁਭ ਦਿਨ ਹੈ ਮਹਾਮਾਈ ਦਾ, ਅਕਸ਼ੇ ਤ੍ਰਿਤੀਆ, ਇਸ ਕਰਕੇ ਇਹਨੂੰ ਅੱਜ ਸ਼ੁਰੂ ਕੀਤਾ ਹੈ। ਕੋਈ ਵੀ ਉੱਥੇ ਜਾ ਸਕਦਾ। ਹੁਣ ਕੋਈ ਸਵਾਲ? ਮੈਂ ਬਿਨਾਂ ਸਵਾਲ ਦੇ ਉੱਤਰ ਦੇ ਜਾਊਂਗਾ ਨਹੀਂ, ਤੁਸੀਂ ਬਿਲਕੁਲ ਫਿਕਰ ਨਾ ਕਰਿਓ। ਪਰ ਮੈਂ ਜ਼ਿੰਦਗੀ ਦੇ ਵਿੱਚ ਹਰ ਚੀਜ਼ ਨੂੰ ਫੇਸ ਕਰਨ ਦੀ ਕਰੇਜ ਰੱਖਦਾ, ਰਾਈਟ? ਤੁਸੀਂ ਕੋਈ ਵੀ ਸਵਾਲ ਪੁੱਛ ਸਕਦੇ ਹੋ, ਲੇਕਿਨ ਜ਼ਿਆਦਾ ਨਹੀਂ, ਪੰਜ ਸੱਤ, ਇਸ ਤੋਂ ਵੱਧ ਤਾਂ ਨਹੀਂ।
ਪੰਜਾਬ ਦੀ ਗੱਲ ਤੁਸੀਂ ਹਮੇਸ਼ਾ ਕਰਦੇ ਹੋ, ਕਿਆ ਪੰਜਾਬ ਦੀ ਸਿਆਸਤ ਸਹੀ ਦਿਸ਼ਾ 'ਚ ਜਾ ਰਹੀ ਹੈ?
ਇਹਨੂੰ ਤੈਅ ਲੋਕ ਕਰਨਗੇ ਦੋਸਤ। ਲੋਕ ਹੀ ਕਰਦੇ ਆ, ਲੋਕ ਹੀ ਰੱਬ ਹੁੰਦੇ ਆ ਤੇ ਲੋਕਾਂ ਦੀ ਭਲਾਈ ਦੇ ਵਾਸਤੇ ਹੀ ਸਿਆਸਤ ਕੀਤੀ ਸੀ, ਕਦੇ ਵੀ ਇਹ ਧੰਦਾ ਨਹੀਂ ਸੀ। ਜ਼ਮੀਰ ਗਿਰਨ ਨਹੀਂ ਦਿੱਤਾ, ਇਮਾਨ ਵਿਕਣ ਨਹੀਂ ਦਿੱਤਾ, ਕਿਰਦਾਰ ਨਾਲ ਕੋਈ ਸਮਝੌਤਾ ਨਹੀਂ ਕੀਤਾ। ਇਹਨਾਂ ਨੂੰ ਪੁੱਛ ਲਓ, ਬੱਚਿਆਂ ਨੂੰ ਇੱਕੋ ਗੱਲ ਕਹੀ ਹੈ, ਇਸ ਘਰ 'ਚ ਸਿਆਸਤ ਤੋਂ ਇੱਕ ਵੀ ਪੈਸਾ ਨਹੀਂ ਆਏਗਾ। ਇੱਕ ਵਾਰ ਮੇਅਰ ਸਾਹਿਬ ਨੇ ਟਾਈਲਾਂ ਲਾਤੀਆਂ ਸੀ ਮੇਰੇ ਘਰ ਦੇ ਬਾਹਰ, 5 ਦੀਆਂ ਸੀ, ਮੈਂ 25 ਮੋੜੇ ਸੀ। ਸਮਝੇ ਨਹੀਂ? ਮੇਰੇ ਪਿਓ ਨੇ ਮੇਰੇ ਤੋਂ ਇੱਕੋ ਹੀ ਚੀਜ਼ ਮੰਗੀ ਸੀ ਕਿ ਬੇਟਾ, ਤੂੰ ਰਾਹ 'ਚ ਤੁਰਿਆ ਜਾਂਦਾ ਹੋਵੇਂ ਤੇ ਕੋਈ ਮੈਨੂੰ ਜਾਣਦਾ ਹੋਵੇ, ਉਹ ਮੁਝੇ ਜਾਣਤਾ ਹੋ ਔਰ ਉਹ ਕਹੇ ਕਿ ਭਗਵੰਤ ਸਿੰਘ ਸਿੱਧੂ ਦਾ ਬੇਟਾ ਹੈ, ਇਮਾਨਦਾਰ, ਆਪਣੇ ਪਿਓ ਦੀ ਚਿੱਟੀ ਪੱਗ ਦੇ ਉੱਤੇ ਕਦੇ ਦਾਗ ਨਹੀਂ ਲੱਗਣ ਦਿੱਤਾ। Therefore my profession has been elsewhere. ਬਦਕਿਸਮਤੀ ਹੈ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਪਰ ਬਹੁਤ ਸਾਰੇ ਲੋਕ ਰਾਜਨੀਤੀ ਨੂੰ ਇੱਕ ਪ੍ਰੋਫੈਸ਼ਨ ਸਮਝ ਬੈਠੇ ਆ, ਧੰਦਾ ਸਮਝ ਬੈਠੇ। ਨਹੀਂ।
ਪਰ ਸਿੱਧੂ ਸਾਹਿਬ ਦੇ ਲੋਕਾਂ ਨੇ ਫਿਰ ਸਵਾਲ ਕੀਤਾ ਇਸ ਚੈਨਲ ਦੇ ਜ਼ਰੀਏ 80% ਵੀ ਸਿੱਧੂ ਸਾਹਿਬ ਦੱਸੋ ਹੁਣ ਕਦੋਂ ਆਉਣਾ ਸਿਆਸਤ ਫਿਰ ਕੀ?
ਮੈਂ ਕਿਹਾ ਮੇਰੀ ਇੱਕ ਗੱਲ ਸੁਣ, ਮੈਂ ਕਿਹਾ ਇੱਕ ਗੱਲ ਸੁਣ ਮੇਰੀ, ਮੈਂ ਦੁਹਰਾ ਦਿੰਨਾ ਭਾਈ, ਭਾਲੇ ਦੀ ਨੋਕ ਨਾਲ ਬੰਦਾ ਸਿੱਟ ਲੋ, भाले की नोक से एक बंदा गिरता है, विष के प्याले से सेना गिरती है, गुप्त विचार प्रकट हो जाए गुरु, राष्ट्र तबाह हो जाते हैं।
ਨਹੀਂ, ਤੁਸੀਂ ਸਿਆਸਤ ਚ ਆਓਗੇ ਕਿ ਨਹੀਂ ਆਓਗੇ?
ਕਿਉਂ ਪ੍ਰਗਟ ਕਰੂੰ? ਮੈਂ ਕਿਹਾ ਇਹ ਵਕਤ ਦੱਸੇਗਾ,
ਅੱਛਾ,
ਸਿੱਧੂ ਸਾਹਿਬ,
ਵਕਤ ਦੱਸੇਗਾ
ਵਕਤ ਦੱਸੇਗਾ।
ਸਿੱਧੂ ਸਾਹਿਬ ਦੇਖੋ,
ਮੈਂ ਆਵਾਂਗਾ ਜਾਂ ਨਹੀਂ ਆਵਾਂਗਾ, ਇਹ ਤੇ ਰੱਬ ਨੂੰ ਪਤਾ। ਜਦੋਂ ਮੈਂ ਸਿਆਸਤ ਚ ਆਇਆ ਸੀਗਾ, ਮੈਂ ਸੋਚ ਕੇ ਆਇਆ ਸੀ? ਜ਼ਿੰਦਗੀ ਘਟਦੀ ਹੈ ਗੁਰੂ। Life is what happens when you making other plans. ਘਸੀਟ ਕੇ ਲਿਆਈ ਸੀ ਨਾ ਮੈਨੂੰ।
ਸਿੱਧੂ ਸਾਹਿਬ, ਤੁਸੀਂ ਪੰਜਾਬ
ਮੈਂ ਕਹਿੰਦਾ ਮੈਂ ਕਮੈਂਟਰੀ ਕਰ ਰਿਹਾ ਸੀ ਉੱਥੇ ਪਾਕਿਸਤਾਨ, ਠੀਕ ਹੈ, ਅਫਸ਼ਾਨ ਅੰਜੁਮ ਨਾਲ ਗੂਗਲੀ ਕਰਦਾ ਹੁੰਦਾ, ਉੱਥੋਂ ਆਇਆ। ਮੈਂ ਸੋਚਿਆ ਯਾਰ ਪਤਾ ਨਹੀਂ ਇਹ 20,000 ਬੰਦੇ ਕਿੱਥੋਂ ਆਏ ਆ, ਉਹ ਮੈਨੂੰ ਲੈਣ ਆਏ ਸੀ ਤੇ ਉਹ ਦੋ ਕਮੀਜ਼ਾਂ ਸੀ, ਉਹ ਵੀ ਫਟ ਫੁੱਟ ਗਈਆਂ ਸੀਗੀਆਂ ਤੇ ਭਾਈ 5000 ਬੰਦਿਆਂ ਦੀ, 500 ਬੰਦਿਆਂ ਦੀ ਸਟੇਜ ਸੀ ਉੱਤੇ ਤੇ 20,000 ਬੰਦਾ ਖੜਾ ਸੀ।
ਤੁਸੀਂ
ਸਭ ਨੂੰ ਪਤਾ ਤੁਹਾਨੂੰ। ਦੇਰਫੋਰ ਪਲੈਨਿੰਗ ਨਹੀਂ ਸੀ।
ਸਿੱਧੂ ਸਾਹਿਬ, ਤੁਹਾਨੂੰ ਪੰਜਾਬ ਤੋਂ ਪੰਜਾਬ ਤੋਂ ਇਲਾਵਾ ਤੁਹਾਨੂੰ ਬੜੀ ਜਗ੍ਹਾ ਤੋਂ ਸਾਹਿਬ,
ਇੱਕ ਇੱਕ ਬੰਦਾ, ਇੱਕ ਇੱਕ ਬੰਦਾ, ਇੱਕ ਬੰਦਾ, ਇੱਕ ਇੱਕ ਬੰਦਾ, ਇੱਕ ਹੋ ਗਿਆ। ਹਾਂਜੀ ਸਰ, ਕੀ? ਹਾਂਜੀ, मैं उसे ऐसे ही देखता हूं कि इस देश के आवाम ने एक सरकार चुनी है। Internal security, external security, they have the responsibility. ਲੋਕਾਂ ਦਾ ਵਿਸ਼ਵਾਸ ਮੇਰਾ ਵੀ ਵਿਸ਼ਵਾਸ ਹੈ। ਹੋਰ ਜੀ?
ਸਰ, ਸ਼ਾਹਿਦ ਅਫਰੀਦੀ ਨੇ ਕਿਹਾ ਕਿ ਅੰਨੀ ਸੈਨਾ ਸੀ, ਲੇਕਿਨ ਬਾਅਦ ਚੋਂ ਆਏ ਤੇ ਉਸ ਤੋਂ ਬਾਅਦ ਪਾਕਿਸਤਾਨ ਤੇ ਇਲਜ਼ਾਮ ਲਗਾ।
ਮਿੱਤਰਾ, ਬੱਸ 'ਚ ਚੜਿਆ ਨਾ, ਉਹਦੇ 'ਚ ਲਿਖਿਆ ਹੁੰਦਾ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ।
ਸਿੱਧੂ ਸਾਹਿਬ, ਇਹ ਰਾਬੀਆ, ਸਿੱਧੂ ਸਾਹਿਬ,
ਸਿੱਧੂ ਸਾਹਿਬ, ਤੁਹਾਡੇ ਇਸ ਟੌਪਿਕ ਦੇ ਨਾਲ ਜੁੜਿਆ ਕੁਐਸਚਨ ਹੈ।
ਸਿੱਧੂ ਸਾਹਿਬ, ਤੁਸੀਂ
ਸਿੱਧੂ ਸਾਹਿਬ, ਇਹ ਰਾਬੀਆ ਜੀ ਦਾ ਸੀਗਾ, ਇਹ ਰਾਬੀਆ ਦਾ ਇਨੀਸ਼ੀਏਟ ਸੀਗਾ ਜਾਂ ਤੁਹਾਡਾ ਵੀ ਮਨ ਕਰਦਾ ਸੀ?
ਇਹਦੇ ਵਿੱਚ ਤੁਹਾਡੇ ਜੋ ਅੱਜ ਤੁਸੀਂ ਕਰ ਰਹੇ ਹੋ।
ਮੈਨੂੰ ਬਿਗ ਬੌਸ ਰਾਬੀਆ ਨੇ ਭੇਜਿਆ ਸੀ, ਇੱਕ ਚੈਲੰਜ ਦਿੰਦੀ ਹੈ ਮੈਨੂੰ ਇਹ, ਔਰ ਮੈਂ ਇਹਨੂੰ ਪਿਆਰ ਬਹੁਤ ਕਰਦਾ, ਬੇਤਹਾਸ਼ਾ ਪਿਆਰ ਕਰਦਾ, ਸੋਚ ਨਹੀਂ ਸਕਦੇ ਜਿੰਨਾ। ਮਤਲਬ ਮੈਂ ਅਗਰ ਨੋਨੀ ਜਿੰਨਾ ਕਿਸੇ ਨੂੰ ਪਿਆਰ ਕਰਦਾ ਤੇ ਇਹਨਾਂ ਦੋਨਾਂ ਨੂੰ ਹੀ ਕਰਦਾ, ਦਿਖਾਉਂਦਾ ਨਹੀਂ ਮੈਂ। ਇਹਨਾਂ ਦੀ ਗੱਲ ਮੈਂ ਟਾਲੀ ਨਹੀਂ ਕਦੇ ਔਰ ਇਹਨੂੰ ਮੈਂ ਕਦੇ ਰੋਣ ਨਹੀਂ ਦਿੱਤਾ। ਇਹਨਾਂ ਸ਼ੁਰੂ ਤੋਂ ਮੇਰਾ ਕੈਚਵਰਡ ਹੈ, "देख सकता हूं मैं कुछ भी होते हुए, नहीं मैं नहीं देख सकता तुझे रोते हुए।" ਇਸ ਕਰਕੇ ਘਰ 'ਚ ਇਹਦੇ ਅਥਰੂ ਨਹੀਂ ਆਣ ਦਿੰਦਾ ਕੋਈ ਇੱਥੇ। ਜੇ ਅਥਰੂ ਆ ਗਿਆ, ਮੈਂ ਵੱਟ ਦੇਣਾ ਕੱਢ। ਇਹ ਮੈਨੂੰ ਇੱਕ ਚੈਲੰਜ ਦਿੱਤਾ ਸੀ ਇਹਨੇ ਮੈਨੂੰ ਕਿ ਪਾਪਾ, ਤੁਸੀਂ ਬਿਗ ਬੌਸ ਮੇਂ ਨਹੀਂ ਜਾ ਸਕਤੇ। ਉਦੋਂ ਮੈਂ ਘਰ ਬਣਾਉਣਾ ਸੀ, ਮੇਰੇ ਕੋਲ ਉਦੋਂ ਬਹੁਤ ਘੱਟ ਪੈਸੇ ਸੀਗੇ, 50 ਲੱਖ ਰੁਪਏ ਸੀ। ਮੈਨੂੰ ਕਹਿੰਦੀ, "ਪਾਪਾ, ਬਿਗ ਬੌਸ में जाके तुम बाहर नहीं निकल सकते। अपनी अपनी जो my daddy strongest, but he can't go into Bigg Boss." ਮਿੱਤਰਾ, ਫੇਰ ਮੈਂ ਉਹਨਾਂ ਨੂੰ ਐਕਸੈਪਟ ਕੀਤਾ। ਬੜੇ ਪੈਸੇ ਲਏ ਮੈਂ ਉਹਨਾਂ ਤੋਂ। ਮੈਂ ਕਿਹਾ ਇੱਕ ਮਹੀਨੇ ਦੇ ਇੰਨੇ ਲਊ, ਦੋ ਦੇ ਤਿੰਨ ਇੰਨੇ ਲਊ, ਤਿੰਨ ਦੇ ਇੰਨੇ ਲਊ, ਕਿਉਂਕਿ ਮੈਂ ਸਿਆਸਤ ਚੋਂ ਨਿਕਲੇ। 500 ਗਜ ਖਰੀਦੀ ਸੀ ਉਦੋਂ। ਫਿਰ ਪ੍ਰੈਸ ਕਾਨਫਰੰਸ ਕੀਤੀ, ਫਿਰ ਪਟਿਆਲੇ ਘਰ ਵੇਚਿਆ ਤੇ ਨੇਰੀ ਲਿਆਤੀ ਪੈਸਿਆਂ ਵਾਲੀ ਮੈਂ ਪਹਿਲੇ ਮਹੀਨੇ। ਦੂਜੇ ਮਹੀਨੇ ਉਹ ਅਫੋਰਡ ਨਹੀਂ ਕਰ ਸਕੇ, ਮੈਨੂੰ ਨਿਕਲਣਾ ਵੀ ਪਿਆ ਸੀਗਾ, ਠੀਕ ਹੈ ਨਹੀਂ? ਉਹ ਪਹਿਲਾ ਚੈਲੰਜ ਸੀ। ਦੂਜਾ ਹੁਣ ਕਿ ਪਾਪਾ, ਇਹ ਤਾਂ ਮੇਰੇ ਲਈ ਕਰਨਾ, you have to do this for me. So therefore Rabia is instrumental in, ਤਾਂ ਹੀ ਬੈਠੀ ਹੈ, ਨਹੀਂ ਤੇ ਮੈਂ ਬਿਠਾਉਂਦਾ ਨਹੀਂ ਉਹਨੂੰ। I do not.
IPL the Ki future ਹੈ ਤੁਹਾਡਾ? ਆਈਪੀਐਲ ਨਾਲ ਚੱਲੇਗਾ ਦੇ ਨਾਲ?
ਟਾਈਮ ਕੱਢ ਸਕੋਗੇ?
ਵੇਖੋ, ਮੇਰੀ ਇੱਕ ਗੱਲ ਨੂੰ ਸੁਣੋ। ਆਈਪੀਐਲ ਕਮੈਂਟਰੀ ਮੇਰੀ ਜ਼ਿੰਦਗੀ ਹੈ। ਜਦੋਂ ਮੈਂ ਮਾਈਕ ਫੜਦਾ ਨਾ, ਮੈਂ ਧਿਆਨ ਦੀ ਅਵਸਥਾ ਚਲੇ ਜਾਂਦਾ, ਮੈਨੂੰ ਸਮਾਂ ਪਤਾ ਹੀ ਨਹੀਂ ਲੱਗਦਾ। मुझे समय का पता ही नहीं लगता, एहसास ही नहीं होता। ध्यान क्या है, आप गोल्फ कोर्स पे जाते हो, आपको किसी चीज का सुध नहीं। पिक्चर देखते हो 3 घंटे, पता नहीं लगता कैसे निकल गए। आप ध्यान केंद्रित है। इसलिए कमेंट्री एक ऐसी जगह है जहां सबसे ज्यादा खुशी पाई है। सियासत एक ऐसी जगह है सबसे ज्यादा संतुष्टि पाई। लेकिन फर्क दोनों में यह है कि सियासत में आप निर्भर हो, लेकिन जब आप कमेंट्री करते हो, जब आप क्रिकेट खेलते हो, जब आप मोटिवेशन करते हो, जब आप बाकी करते हो, वो आत्मनिर्भर हो भाई, आप बंदा अपने दम पे है। लेकिन जब
ਆਈਪੀਐਲ ਕਮੈਂਟਰੀ ਚੱਲੇਗੀ ਤੁਹਾਡੀ?
ਮੈਂ ਕਿਹਾ ਬਿਲਕੁਲ ਚਲੇਗੀ।
ਸਿੱਧੂ ਸਾਹਿਬ, ਜਿਹੜਾ ਇੱਕ
ਕਿਉਂਕਿ ਇਹ ਮੇਰਾ ਪ੍ਰੋਫੈਸ਼ਨ ਹੈ। ਇਹ ਮੈਂ ਹੱਕ ਹਲਾਲ ਦੇ ਪੈਸੇ ਇੱਥੋਂ ਹੀ ਖਾਣਾ।
ਸਿੱਧੂ ਸਾਹਿਬ, ਜਿਹੜਾ ਪਾਕਿਸਤਾਨ ਦੇ ਨਾਲ ਟ੍ਰੇਡ ਇੱਕ ਵਾਰ ਫਿਰ ਇਫੈਕਟ ਹੋ ਗਿਆ, ਜਿਹੜਾ ਜਦੋਂ ਤੁਸੀਂ ਗੱਲ ਕੀਤੀ
ਸਿੱਧੂ ਸਾਹਿਬ।
ਅਫਗਾਨਿਸਤਾਨ ਦਾ ਟ੍ਰੇਡ, ਅਫਗਾਨਿਸਤਾਨ ਦਾ।
ਅਫਗਾਨਿਸਤਾਨ ਦਾ ਟ੍ਰੇਡ, ਜਿਹੜਾ ਜਿਹੜੀ ਤੁਸੀਂ ਗੱਲ ਹਮੇਸ਼ਾ ਕਰਦੇ ਰਹੇ ਹੋ, ਉਹ ਇੱਕ ਤੇ ਆਸ ਸੀ ਕਿ ਚੱਲੇਗਾ ਦੁਬਾਰਾ, ਬਟ ਉਹਦੇ ਤੇ ਫਿਰ
ਇਹਦਾ ਜਵਾਬ ਸਰਕਾਰ ਦੇ।
ਸਿੱਧੂ ਸਾਹਿਬ, ਤੁਸੀਂ ਆਈਪੀਐਲ ਦੀ ਗੱਲ ਸਿੱਧੂ ਸਾਹਿਬ, ਤੁਸੀਂ ਆਈਪੀਐਲ ਦੀ ਗੱਲ ਕੀਤੀ, ਅੰਮ੍ਰਿਤਸਰ ਚ ਗਾਂਧੀ ਗਰਾਊਂਡ ਹੈ, ਮੋਹਾਲੀ ਦਾ ਜਿਹੜਾ ਕ੍ਰਿਕਟ ਗਰਾਊਂਡ ਸੀ, ਉਹ ਤੋਂ ਮੁੱਲਾਪੁਰ ਦੇ ਵਿੱਚ ਨਵੀਂ ਗਰਾਊਂਡ ਬਣ ਗਈ।
ਤੁਸੀਂ ਚੁਣੀ।
ਮੈਨੂੰ ਯਾਦ ਹੈ ਜਦੋਂ ਤੁਸੀਂ ਨਵੇਂ ਨਵੇਂ ਆਏ ਸੀ, ਇਹ ਗਾਂਧੀ ਗਰਾਊਂਡ 'ਚ ਮੈਚ ਹੋਣੀ। ਆਈਪੀਐਲ ਦਾ ਅੱਜ ਤੱਕ 18 ਸਾਲ ਹੋ ਗਏ, ਇੱਕ ਮੈਚ ਹੀ ਆ। ਉਹਦੇ ਵਾਸਤੇ ਕੋਈ ਇਨੀਸ਼ੀਏਟ ਹੈਗਾ?
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਜਿਸ ਤਰ੍ਹਾਂ ਕ੍ਰਿਕਟ ਇਸ ਦੇਸ਼ 'ਚ ਚੱਲ ਰਹੀ ਹੈ ਨਾ, ਅਸੀਂ ਟੌਪ ਤੇ ਆ। ਮਤਲਬ ਤੁਸੀਂ ਜਿਹੜੇ ਬੱਚੇ ਆ ਰਹੇ ਆ ਨਾ, ਤੁਸੀਂ ਵੈਭਵ ਨੂੰ ਦੇਖੋ, ਸੂਰਯਵੰਸ਼ੀ ਨੂੰ, ਤੁਸੀਂ ਪ੍ਰਿਆਂਸ਼ ਨੂੰ ਦੇਖੋ, ਐਸਾ ਕੁਝ ਦੇਖਿਆ ਨਹੀਂ ਸੀ ਮੈਂ। ਇਹ ਚਮਤਕਾਰ ਹੈ। ਤਾਂ ਹੀ ਮੈਂ ਇੰਡੀਅਨ ਕ੍ਰਿਕਟ ਨੂੰ ਨਮਸਕਾਰ ਕਰਦਾ। ਇਸ ਤਰ੍ਹਾਂ ਪੰਜਾਬ ਵੀ ਚੱਲ ਸਕਦਾ ਪ੍ਰੋਫੈਸ਼ਨਲੀ, ਐਫੀਸ਼ੀਐਂਟਲੀ, ਨਿਸਵਾਰਥ ਤਰੀਕੇ ਨਾਲ। ਹੁਣ ਇਹ ਸਟੇਡੀਅਮ ਕਿਵੇਂ ਬਣ ਗਿਆ ਮੁੱਲਾਂਪੁਰ? ਕਮਾਲ ਦਾ ਸੈਕਟਰੀ ਹੈ, ਰਾਈਟ? ਪੰਜਾਬ ਦੀ ਟੀਮ ਦੇਖੋ ਬਿਹਤਰ ਹੋ ਗਈ ਹੈ। ਮਤਲਬ ਅੰਡਰ 23 ਤੋਂ ਥੱਲੇ 5 ਟੂਰਨਾਮੈਂਟ ਆ, 4 ਜਿੱਤ ਗਏ, ਰਾਈਟ? ਇਹੀ ਪ੍ਰਮਾਣ ਹੈ ਨਾ। So what I'm saying is ਕਿ Indian cricket is being run beautifully. IPL the future ਬਹੁਤ ਵੱਡਾ ਹੈ।
ਲੇਕਿਨ ਸਿੱਧੂ ਸਾਹਿਬ, ਕਿਹਾ ਆਈਸੀਸੀ ਔਰ ਪੀਸੀਏ ਦੇ ਨਾਲ ਆਪਣੀ ਗੱਲ ਕਰਦੇ ਜਿਹੜਾ ਅੰਮ੍ਰਿਤਸਰ ਦੇ ਵਿੱਚ।
ਇੱਕ ਮਿੰਟ ਸੁਣ, ਸੁਣਾ ਠਹਿਰਨਾ ਯਾਰ, ਜਵਾਬ ਇੱਕ ਜਵਾਬ ਦੇਣ ਦੇ ਗੁਰੂ, ਜਵਾਬ ਦੇ। ਆਈਪੀਐਲ ਨੇ ਪੂਰੀ ਤਰ੍ਹਾਂ ਬਦਲ ਦਿੱਤਾ ਰਵੱਈਆ। ਲੋਕੀ ਪਿਕਚਰ ਦੇਖਣ ਜਾਂਦੇ ਆ ਨਾ ਜਿਸ ਤਰ੍ਹਾਂ 3 ਘੰਟੇ ਦੀ, ਉਸ ਤਰ੍ਹਾਂ ਇੱਕ ਸਸਪੈਂਸ ਮੂਵੀ ਵਾਂਗ ਜਾਂਦੇ ਆ। ਭਾਈ ਅਸੀਂ 5 ਦਿਨਾਂ ਦਾ, 6-6 ਦਿਨਾਂ ਦਾ ਟੈਸਟ ਮੈਚ ਖੇਡਦੇ ਸੀਗੇ, ਠੀਕ ਹੈ, ਰਿਜ਼ਲਟ ਕੋਈ ਹੁੰਦਾ ਨਹੀਂ ਸੀ। ਕਿਸੇ ਨੇ ਸੋਚਿਆ ਸੀ ਕਿ 50 ਓਵਰ ਹੋ ਜੂ? ਫਿਰ ਕਿਸੇ ਨੇ ਸੋਚਿਆ ਸੀ ਕਿ ਭਾਈ 50 ਓਵਰ ਤੋਂ 20 ਓਵਰ ਹੋ ਜੂ? ਫਿਰ ਕਿਸੇ ਨੇ ਸੋਚਿਆ ਰੰਗੀਨ ਕੱਪੜੇ ਰਾਤ ਨੂੰ ਹੋਊ? ਠੀਕ ਹੈ, ਕਿਸੇ ਨੇ ਸੋਚਿਆ ਸੀ? ਵਕਤ ਦੇ ਨਾਲ ਗੇਮ ਇਵੋਲਵ ਕੀਤੀ ਹੈ, ਰਫਤਾਰ ਦੇ ਘੋੜੇ ਤੇ ਚੜ ਗਈ ਹੈ, ਫਰਾਰੀ ਲੇਨ 'ਚ ਹੈ। ਅਸੀਂ ਸਾਰੇ ਦਿਨ ਦੇ ਵਿੱਚ 220 ਬਣਾਉਂਦੇ ਹੁੰਦੇ ਸੀ। ਸਾਨੂੰ ਛੱਕਾ ਮਾਰਨ ਵੇਲੇ ਬਿਸ਼ਨ ਭਾਜੀ ਕਹਿੰਦੇ ਤੁਸੀਂ ਪੈਡ ਪਾ ਕੇ 7 ਰਾਉਂਡ ਲਾਓ, ਏ ਗੇਂਦ ਹਵਾ 'ਚ ਨਹੀਂ ਖੇਡਣੀ। ਹੁਣ ਸਵਾਏ ਹਵਾ ਦੇ ਖੇਡਦੇ ਹੀ ਨਹੀਂ, ਪ੍ਰੈਕਟਿਸ ਹੀ ਇੱਕ ਚੀਜ਼ ਦੀ ਕਰਦੇ, ਦੈੜ ਛੱਕਾ, ਦੈੜ ਛੱਕਾ, ਸਮਝੇ ਨਹੀਂ? ਸੋ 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 ਇਹ ਬਦਲਦੇ ਵਕਤ ਦੇ ਨਾਲ ਆਪਣੇ ਆਪ ਨੂੰ ਬਦਲਣ ਦਾ ਇੱਕ ਸੰਕੇਤ ਹੈ, ਸ਼ਾਇਦ ਪੰਜਾਬ ਵਾਸਤੇ ਵੀ ਹੈ, ਮੇਰੇ ਵਾਸਤੇ ਵੀ ਹੈ।
ਸਿੱਧੂ ਸਾਹਿਬ, ਸਿੱਧੂ ਸਾਹਿਬ,
ਮੈਂ ਬਦਲਦੇ ਵਕਤ ਦੇ ਨਾਲ ਇੰਸਟਾਗ੍ਰਾਮ ਵੀ ਚਲਾਉਣਾ ਤੇ ਹੁਣ ਮੈਂ ਇਹ ਚੈਨਲ ਚਲਾਉਣ ਲੱਗਿਆ। ਨੌਜਵਾਨ, ਬੱਚਾ, ਬੂੜਾ ਔਰ ਜਵਾਨ, ਮੈਂ ਕਹਿੰਦਾ ਸਾਰੇ ਕਿਸੇ ਨਾ ਕਿਸੇ ਤਰੀਕੇ ਬਿਹਤਰ ਕਰੋ।
ਅੱਛਾ, ਤੁਹਾਡੀ ਵਾਈਫ ਰਾਜਨੀਤੀ 'ਚ ਸਕਰੀय ਰਹਿਣਗੇ?
ਇੱਕ ਬੰਦਾ, ਇੱਕ ਬੰਦਾ।
ਸਾਹਿਬ, ਤੁਹਾਡੇ ਜਿਹੜਾ ਚੈਨਲ ਆ ਉਹਦੇ ਕੰਟੈਂਟ ਕੀ
ਮੈਡਮ ਸਰ, ਮੈਡਮ,
ਹਾਂਜੀ,
ਹੋਣਗੇ?
ਮੈਡਮ ਰਾਜਨੀਤੀ 'ਚ ਰਹਿਣਗੇ? ਕਿਉਂਕਿ ਉਹ ਆਲਰੇਡੀ ਉਹ ਕਰ ਰਹੇ ਨੇ ਰਾਜਨੀਤੀ।
ਮੈਡਮ ਤਾਂ ਹੈ ਹੀ ਹੈ ਭਾਈ, ਮੈਡਮ ਸਾਡੀ ਬੌਸ ਹੈ।
ਉਹ ਰਾਜਨੀਤੀ 'ਚ ਰਹਿਣਗੇ?
ਉਹ ਤੁਹਾਨੂੰ ਉਹੀ ਦੱਸ ਰਹਿੰਦੀ ਹੋਏ, ਹੁਣ ਜਾਂਦੀ ਹੋਏ ਹਰ ਪਾਸੇ।
ਸਿੱਧੂ ਸਾਹਿਬ, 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 ਪਲੀਜ਼।
ਸਿੱਧੂ ਸਾਹਿਬ, ਹਲਕਾ ਪੂਰਬੀ ਦੇ ਲੋਕ ਤੁਹਾਡੀ ਵੇਟ ਕਰ ਰਹੇ ਨੇ ਜਾਂ
सर, एक चैनल का सवाल है।
ਹਾਂਜੀ,
ਸਿੱਧੂ ਪਰਿਵਾਰ ਦੀ ਵੇਟ ਕਰ ਰਹੇ ਹਲਕਾ ਪੂਰਬੀ ਦੇ।
ਦੇਖੋ ਭਾਈ,
ਤੁਹਾਡਾ ਇੱਕ ਡਾਇਲੌਗ ਸੀ, ਮੈਂ ਹੋ ਜੱਟ ਕੱਢ ਦੂੰ ਵੱਟ ਚੋਣ ਖੋਲਣਗਾ। ਤੁਸੀਂ ਸਿੱਧੂ ਪਰਿਵਾਰ ਹਲਕਾ ਪੂਰਬੀ ਦਾ ਇਲੈਕਸ਼ਨ ਲੜੇਗਾ?
ਦੇਖੋ, ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ, ਖੜ ਜਾ ਯਾਰ, ਖੜ ਜਾ, ਖੜ ਜਾ।
ਸਿੱਧੂ ਸਾਹਿਬ, ਇਹਦੇ ਨਾਲ ਹੀ ਜੋੜ ਲਿਓ, ਹਲਕਾ ਇੰਚਾਰਜ ਵੀ ਚੇਂਜ ਕਰ ਦਿੱਤਾ ਗਿਆ ਸੀ ਕਾਂਗਰਸ ਵੱਲੋਂ।
ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇੱਕ ਗੱਲ ਕਹੀ ਸੀ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨ। ਮੈਂ ਉਸ ਗੁਰੂ ਨੂੰ ਮੰਨਣ ਵਾਲਾ, ਬਾਬੇ ਨਾਨਕ ਦਾ ਸਿੱਖ ਹਾਂ ਤੇ ਬਾਬੇ ਨਾਨਕ ਨੂੰ ਤੇ ਗੁਰੂ ਸਾਹਿਬ ਨੂੰ ਕੋਈ ਅਲੱਗ ਨਹੀਂ ਦੇਖ ਸਕਦਾ, ਸਮਝਿਆ? ਇਸ ਕਰਕੇ ਪਹਿਲੀ ਗੱਲ ਤਾਂ ਮੈਂ ਉਸ ਗੁਰੂ ਦਾ ਬੰਦਾ, ਠੀਕ ਹੈ? ਮਾਨਸ ਕੀ ਜਾਤ ਸਭੇ ਏਕੈ ਪਹਿਚਾਨੋ, ਪਹਿਲੀ ਤਾਂ ਗੱਲ ਇਹ ਹੈ। ਅਗਲਾ ਸਵਾਲ ਦਾ ਪਾਰਟ ਕੀ ਸੀ ਤੇਰਾ? ਉਹਨੇ ਬੋਲਣ ਲੱਗੇ ਵਿੱਚ।
ਮੈਂ ਹੁਣ ਜੱਟ ਕੱਢ ਦੂੰ ਵੱਟ, ਉਸੇ ਹਲਕੇ ਤੋਂ ਸਿੱਧੂ ਪਰਿਵਾਰ ਇਲੈਕਸ਼ਨ ਲੜੂਗਾ ਅਗਲਾ?
ਤੇ ਸਿੱਧੂ ਤੇ ਠਹਿਰ ਜਾ, ਸਿੱਧੂ ਪਰਿਵਾਰ ਨੇ ਕਦੇ ਜ਼ਬਾਨ ਤੋਂ ਪਿੱਛੇ ਹੋਇਆ?
ਪਟਿਆਲੇ ਤੋਂ ਲੜੋਗੇ?
ਕਦੇ ਨਵਾਂ ਨੁਕਸਾਨ ਦੇਖਿਆ? ਕੋਈ ਬੰਦਾ ਦੱਸ ਮੈਨੂੰ, ਕਿਸੇ ਸਰਪੰਚੀ ਛੱਡੀ ਹੈ? ਕੋਈ ਬੰਦਾ ਦੱਸ ਜਿਹਨੇ ਮੰਤਰਾਲਿਆਂ ਤੋਂ, ਚੇਅਰਮੈਨੀਆਂ ਤੋਂ, ਐਡਵੋਕੇਟ ਜਨਰਲੀ ਤੋਂ, ਅਸਿਸਟੈਂਟ ਐਡਵੋਕੇਟ ਜਨਰਲੀ ਤੋਂ 5 5 7 7 80, ਕੋਈ ਇੱਕ ਬੰਦਾ ਦੇ ਨਾਂ ਦੱਸ ਨਾ। ਠਹਿਰ ਯਾਰ, एक बंदा ना, एक आदमी का नाम बता गुरु जिसने राज्यसभा छोड़ी हो 6 साल की और पहले 3 3 महीने में। दूसरा, एक आदमी का बात नाम बता गुरु जिसके पास पैसे ना उतने हो लेकिन दिल दरिया जैसा हो, प्रेरणा से अपने स्वतंत्रता सेनानी पिता 1.25 ਕਰੋੜ ਦਾ ਚੈੱਕ ਦਿੱਤਾ ਕਿਸੇ ਨੇ ਡੀਸੀ ਨੂੰ?
ਬੂਟੇ ਲਾਉਣ।
ਦਾ ਤੁਸੀਂ ਗਵਾਹ ਹੋ ਸਾਰੇ। एक बंदा हिंदुस्तान की हिस्ट्री में बता गुरु, बड़े बड़े ਖਰਬਾਂਪਤੀ ਆਏ।
ਉੱਤੇ ਵੀ ਸਵਾਲ ਹੋ ਗਏ ਸੀ।
ਠੀਕ ਹੈ, ਚਲੋ ਸਵਾਲ ਸੂਲ ਤਾਂ ਉੱਠਦੇ ਹੀ ਰਹਿਣੇ ਆ, ਸਵਾਲ ਤਾਂ ਤਕੜਿਆਂ ਤੇ ਹੀ ਹੁੰਦੇ ਆ। ਕੋਈ ਮਰੇ ਕੁੱਤੇ ਨੂੰ ਲੱਤ ਨਹੀਂ ਮਾਰਦਾ।
ਉੱਥੇ ਆਓ ਸਿੱਧੂ ਸਾਹਿਬ, ਸਿੱਧੂ ਸਾਹਿਬ।
ਇੱਕ ਮਿੰਟ ਠਹਿਰ ਜਾ। ਆਪ ਉਸ ਤੁਸੀਂ ਭਾਜੀ, ਨਹੀਂ, ਨਹੀਂ, ਇੱਕ ਮਿੰਟ, ਇੱਕ ਮਿੰਟ, ਅਗਲਾ।
ਹਲਕਾ ਇੰਚਾਰਜ ਜਿਹੜਾ ਵਾ ਕੋਟਕਪੂਰਾ ਦਾ ਬਦਲ ਦਿੱਤਾ ਗਿਆ ਕਾਂਗਰਸ ਵੱਲੋਂ, ਜਸਬੀਰ ਸਿੰਘ ਡਿੰਪਲ ਨੂੰ ਲਗਾ ਦਿੱਤਾ ਗਿਆ।
ਵੇਖੋ, ਇਹ ਤੁਸੀਂ ਇਹ ਮਿੱਤਰਾ, ਅੱਗ ਲਾ ਕੇ ਕੰਧ ਤੇ ਨਾ ਜਾ।
ਤੁਸੀਂ ਕਿੱਥੋਂ ਲੜਨ ਜਾ ਰਹੇ ਹੋ? ਕਿਹਨਾਂ ਵੱਲੋਂ ਲੜਨ ਜਾਓਗੇ?
ਇਹ ਪਾਰਟੀ ਸੇ ਤੈਅ ਕਰਦੀ ਹੁੰਦੀ, ਸਮਝਿਆ ਨਾ? ਅਗਲੀ ਗੱਲ ਸੁਣ, ਅਗਲੀ ਗੱਲ ਸੁਣ। I will not waste my breath on this.
Channel ਤੇ ਕੰਟੈਂਟ।
ਠਹਿਰ ਜਾ ਯਾਰ, ਠਹਿਰ ਜਾ, ਠਹਿਰ ਜਾ।
ਚੈਨਲ।
ਕੰਟੈਂਟ, ਕੰਟੈਂਟ ਸੁਣ ਲਓ। ਲਾਈਫ ਸਟਾਈਲ ਜਿਹੜੀ ਬੜੇ ਡਾਈਟ ਬਾਰੇ ਪੁੱਛਦੇ ਆ, ਕ੍ਰਿਕਟ, ਪ੍ਰਾਇਮਰੀਲੀ ਕ੍ਰਿਕਟ, ਠੀਕ ਹੈ, ਕਮੈਂਟਰੀ ਬਾਰੇ, ਠੀਕ ਹੈ, ਅਪੈਰਲ ਬਾਰੇ, ਮੇਰੀ ਜ਼ਿੰਦਗੀ ਬਾਰੇ, ਮੇਰੇ ਜ਼ਿੰਦਗੀ ਦੇ ਅਨੁਭਵ ਬਾਰੇ, ਸਮਝੇ ਨਹੀਂ? ਮੋਟੀਵੇਸ਼ਨ ਜਿਹੜੀ ਇਹਨੇ ਗੱਲ ਕੀਤੀ, ਚਲੋ ਇਹ ਤਾਂ ਮੇਰੀ ਤਾਰੀਫ ਇੰਨੀ ਕਰਦਾ ਮੈਂ ਉੱਡਣ ਲੱਗ ਜੂ, ਪਰ ਲੋਕ ਬਹੁਤ ਪਿਆਰ ਕਰਦੇ ਆ ਉਹਦੇ ਵਿੱਚ। ਮੈਂ ਹਜ਼ਾਰਾਂ ਮੋਟੀਵੇਸ਼ਨਲ ਟਾਕਸ, ਮੈਂ ਕਿਹਾ ਨਾ, ਸ਼ਾਇਦ ਹੀ ਕੋਈ ਬੰਦਾ ਹੋਵੇ ਜਿਹਦਾ ਜ਼ਿੰਦਗੀ ਦੇ ਵਿੱਚ ਇਹ ਰੇਨਬੋ ਬਣੀ ਹੋਵੇ 7-8 ਚੀਜ਼ਾਂ ਦੀ। ਮੈਨੂੰ ਨਹੀਂ ਲੱਗਦਾ। ਕੋਈ ਪੋਲੀਟੀਸ਼ੀਅਨ ਪੋਲੀਟੀਸ਼ੀਅਨ ਹੀ ਹੁੰਦਾ, ਕ੍ਰਿਕਟਰ ਕ੍ਰਿਕਟਰ ਹੀ ਹੁੰਦਾ, ਜਿਹੜਾ ਕ੍ਰਿਕਟ ਕਰਦਾ ਉਹ ਕਮੈਂਟਰੀ ਨਹੀਂ ਕਰਦਾ। ਸੋ ਇਹ ਬਹੁਤ, ਹਾਂ ਬੇਟਾ।
ਸਰ, ਤੁਸੀਂ ਫਿਲਹਾਲ ਕਿਸੇ ਸਿਆਸੀ ਪਾਰਟੀ ਦਾ ਹਿੱਸਾ ਹੋ?
ਕਾਂਗਰਸ ਤੇ ਰਹੋਗੇ ਕਿ ਨਹੀਂ?
ਇੱਕ ਮਿੰਟ, ਕੋਈ ਪ੍ਰਮਾਣ ਦੇਣ ਦੀ ਲੋੜ ਹੈ? ਮੈਂ ਕਿਹਾ ਜਿਹੜੀ ਚੀਜ਼ ਪ੍ਰਮਾਣਿਤ ਕਰਨੀ ਪੜੇ ਨਾ ਬੇਟਾ, ਹੈਂ, ਉਹ ਤੁੱਛ ਹੈ, ਜਿਸ ਤਰ੍ਹਾਂ ਤੇਰੀ ਮੁੱਛ ਹੈ।
ਨਹੀਂ, ਪਰ ਫਿਰ ਵੀ ਕਿਹੜੀ ਰਾਜਨੀਤੀ?
ਹਾਂ, ਅਗਲਾ ਅਗਲਾ ਸਵਾਲ, ਅਗਲਾ ਸਵਾਲ।
ਸਿੱਧੂ ਸਾਹਿਬ।
ਆ ਰੋਬਿਨ।
ਸਿੱਧਾ ਮੇਰਾ ਸਵਾਲ ਦਾ ਜਵਾਬ ਨਹੀਂ ਆਇਆ ਜੀ।
ਹਾਂਜੀ।
ਸਿੱਧੂ ਸਾਹਿਬ, ਕਿਹੜੀ ਰਾਜਨੀਤਿਕ ਪਾਰਟੀ ਦੇ ਮੈਂਬਰ?
ਹਾਂਜੀ।
On your one call, the Axis of Media is here.
Honored, honored.
And, but you have chosen Apni Bana La Mitra. What actually offended you or something?
What offended me?
I mean, you have made your own channel.
Ah. No. There is nothing that has offended me. Nothing. But there is a lot to share. After Noni's experience, after a lot of motivational talks, after my daughter spoke to me, ਇਹ ਜਿਹਾ ਬਹੁਤ ਕੁਛ ਹੈ ਜਿਹੜਾ ਲੋਕਾਂ ਨੂੰ ਪਤਾ ਹੀ ਨਹੀਂ, ਮੈਂ ਸ਼ੇਅਰ ਹੀ ਨਹੀਂ ਕੀਤਾ।
People want to know.
ਸੀ ਜਿਹੜਾ ਕਿ ਲੋਕ, ਮੈਂ ਤੈਨੂੰ ਦੱਸ ਰਿਹਾ ਕਿ ਆਫਟਰ ਨੋਨੀਜ਼ ਆਰਡੀਅਲ ਲੱਖਾਂ ਤੋਂ ਉੱਤੇ ਫੋਨ ਨੇ ਮੇਰੇ ਕੋਲ, ਲੱਖਾਂ ਤੋਂ ਉੱਤੇ, ਸਰ ਆਹ ਦੱਸਣਾ, ਸਰ ਆਹ ਦੱਸਣਾ। ਭਾਈ, ਜੇ ਮੈਂ ਗੁਰੂ ਨਾਨਕ ਦਾ ਸਿੱਖ ਹਾਂ ਤੇ ਸਰਬੱਤ ਦੇ ਭਲੇ ਤੋਂ ਹੀ ਇਨਸਪਾਇਰ ਹੋ ਕੇ ਕਿਹਾ ਨਾ, "The whole world is my family", ਵਾਸੁਦੇਵਮ ਕੁਟੁੰਬਕਮ ਤੋਂ ਇਨਸਪਾਇਰ ਹੋ ਕੇ ਕਿਹਾ ਨਾ, "The whole world is my family, all mankind my brethren, to spread happiness and do good my religion", ਇਹ ਮੇਰਾ ਧਰਮ ਹੈ, ਸਮਝੇ? ਸੋ ਇਸ ਕਰਕੇ ਇਸ ਧਰਮ ਨੂੰ ਨਿਭਾਉਣ ਲਈ ਕੋਈ ਜ਼ਰੀਆ ਤਾਂ ਚਾਹੀਦਾ ਨਾ, ਕੋਈ ਇਨਸਟਰੂਮੈਂਟ ਤਾਂ ਚਾਹੀਦਾ ਹੈ, ਜਿੱਥੇ ਕੋਈ ਰੋਕ ਟੋਕ ਨਾ ਹੋਵੇ, ਜਿੱਥੇ ਤੁਸੀਂ ਆਪਣੀ ਆਤਮਾ ਨਾਲ ਜੁੜ ਕੇ ਠਾਂ ਕਰਦੀ ਗੱਲ ਕਰੋ।
ਮੀਡੀਆ ਨੂੰ ਮਿਲਦੇ ਰਹੋ।
ਸਮਝੇ ਨਹੀਂ? ਮੈਂ ਕਿਹਾ ਮੀਡੀਆ ਨੂੰ ਜੇ ਨਾ ਮਿਲੂਗਾ ਤੇ ਫਿਰ ਮੈਂ ਬੰਦਾ ਹੀ ਹਮੇਸ਼ਾ ਮਿਲੂਗਾ।
ਸਿੱਧੂ ਸਾਹਿਬ, ਸਿੱਧੂ ਸਾਹਿਬ,
ਔਰ ਤੁਹਾਨੂੰ ਮੈਂ ਦੱਸਾਂ, ਮੀਡੀਆ ਦੇ ਮੇਰੇ ਤੇ ਬੜੇ ਅਹਿਸਾਨ ਨੇ। ਮੈਂ ਆਪਣੀ ਜ਼ਬਾਨ ਤੇ ਅੱਛਾ ਕੀਤਾ ਜਿਹੜਾ ਲੋਕਾਂ ਨੇ, ਉਹ ਇਨਸਾਨ ਭੁੱਲਦਾ ਨਹੀਂ।
ਸਿੱਧੂ ਸਾਹਿਬ, ਤੁਸੀਂ ਸਿੱਧੂ ਸਾਹਿਬ,
ਭੁੱਲਦਾ ਨਹੀਂ ਭੁੱਲਦਾ। ਦੇਖ ਲੈ ਤੂੰ, ਜਿਨ੍ਹਾਂ ਜਿਨ੍ਹਾਂ ਕੋਸ਼ਿਸ਼ ਕੀਤੀ ਉਹ ਲੱਭੇ ਨਹੀਂ, ਠੀਕ ਹੈ ਨਾ? ਆ ਦੇਖੋ ਭਾਈ, ਮੈਨੂੰ ਕਦੇ ਕੋਈ ਗੁਰੂਰ ਨਹੀਂ। ਮੈਂ ਸ਼ਾਂਤ ਹੂੰ, ਮੌਨ ਨਹੀਂ। ਔਰ ਹੱਸਤੇ ਹੱਸਤੇ ਬੜਿਆਂ ਦੀ ਹਸਤੀ ਮਿਟਾਈ ਹੈ, ਸਮਝਿਆ ਨਹੀਂ?
ਸਿੱਧੂ ਸਾਹਿਬ, ਤੁਸੀਂ ਇੱਕ ਸਮੇਂ ਸੀਗਾ ਤੁਸੀਂ ਪੰਜਾਬ ਵਾਸਤੇ ਸੈਕਰੀਫਾਈਸ ਕੀਤਾ, ਜਿਵੇਂ ਤੁਸੀਂ ਹੁਣੇ ਗੱਲ ਕੀਤੀ ਹੈ ਕਿ ਬਹੁਤ ਕੁਝ ਤੁਸੀਂ ਛੱਡਿਆ। ਤੁਸੀਂ ਫਿਰ ਬੋਲੇ ਵੀ, ਦੋ ਮੁੱਖ ਮੰਤਰੀਆਂ ਦੇ ਖਿਲਾਫ ਬੋਲੇ, ਕਿਸੇ ਬੋਲੇ। ਮੇਰੀ ਗੱਲ ਸੁਣੋ ਸਰ, ਕਿਆ ਹੁਣ ਮੌਜੂਦਾ ਹਾਲਾਤਾਂ ਵਿੱਚ, ਮੌਜੂਦਾ ਹਾਲਾਤਾਂ 'ਚ ਸਿੱਧੂ ਸਾਹਿਬ ਨੇ ਕਿਆ ਸਿਆਸਤ ਦੇ ਅੱਗੇ ਸਰੈਂਡਰ ਕਰ ਦਿੱਤਾ ਹੈ?
ਠਹਿਰ ਠਹਿਰ ਠਹਿਰ, ਨਾ ਨਾ, ਠਹਿਰ ਠਹਿਰ ਠਹਿਰ। ਦੇਖੋ ਮਿੱਤਰਾ, ਜਿੰਨਾ ਮਰਜੀ ਮੈਨੂੰ ਉਕਸਾ ਲੈ, ਪਰ ਇੰਨਾ ਸ਼ਾਂਤ ਆ ਮੈਂ, ਇੰਨਾ ਸ਼ਾਂਤ ਆ। ਇਹ ਤੁਸੀਂ ਪਤਾ ਹੀ ਕਰਦੇ ਹੋ, ਝੀਲ ਹੁੰਦੀ ਨਾ ਝੀਲ, ਝੀਲ ਸ਼ਾਂਤ ਪਈ ਹੁੰਦੀ ਹੈ ਤੇ ਪੂਰਨਿਮਾ ਦਾ ਚੰਦਰਮਾ ਵੀ ਦਿਖਦਾ। ਤੂੰ ਵਿੱਚ ਡਲੇ ਮਾਰਦੇ ਹੋ ਆ, ਤੂੰ ਹੁਣ ਚਟਾਨ ਹੀ ਸਿੱਟਦੀ ਹੈ ਵਿੱਚ, ਉਹ ਮਿੱਟੀ ਉੱਠੂਗੀ ਉੱਤੋਂ, ਮਿੱਟੀ ਉੱਠੂ, ਮੈਨੂੰ ਆਪਣੀ ਸ਼ਕਲ ਦਿਖੂ। ਇਹ ਨਹੀਂ ਹੋਣਾ ਹੁਣ, ਸਿੱਧੂ ਵਾਲਾ ਅੱਡ ਹੈ।
ਲੋਕ ਸਿੱਧੂ ਸਾਹਿਬ ਸਿੰਬਲ ਨਾ ਬਣਾਉਂਦੇ।
ਮੈਂ ਕਿਹਾ ਮੈਂ ਤੈਨੂੰ ਜਵਾਬ ਦੇਤਾ ਮਿੱਤਰਾ, ਮੈਂ ਜਵਾਬ ਦੇਤਾ ਮਿੱਤਰਾ, ਐਦਾਂ ਹੀ ਜਵਾਬ ਦਿੰਦਾ ਹੁੰਦਾ ਮੈਂ।
ਤੁਹਾਡੀ ਸਿਹਤ ਦਾ ਰਾਜ ਕੀ ਹੈ? ਚਲੋ ਇਹ ਦੱਸ ਦਿਓ ਚੈਨਲ ਤੋਂ ਪਹਿਲੇ।
ਮੇਰੀ ਸਿਹਤ ਆ ਤੇ ਐ ਕਿੱਡਾ ਸੋਹਣਾ ਸਵਾਲ ਪੁੱਛਿਆ। ਦੇਖੋ, ਇਹ ਦੇਖੋ, ਇਹ ਵੇਖੋ, ਆਹ ਗੱਲ ਆਹ ਵੇਖੋ, ਇਹ ਮੇਰੀ ਸਿਹਤ ਦਾ ਰਾਜ, ਮੇਰੀ ਸਿਹਤ ਦਾ ਰਾਜ, ਮੇਰੀ ਸਿਹਤ ਦਾ ਰਾਜ, ਆਪਣੇ ਉੱਤੇ ਵੀ ਅਮਲ ਕਰਿਆ ਕਰ, ਭਿੱਜੇ ਕੁਲਚੇ ਨਾ ਖਾਇਆ ਕਰ, ਸਵੇਰੇ ਪਰੌਂਠੇ ਨਾ ਛਕਿਆ ਕਰ। ਸਮਝਿਆ ਨਹੀਂ?
ਤੁਸੀਂ ਦੱਸ ਦਿਓ ਨਾ ਥੋੜਾ ਜਿਹਾ।
ਸਮਝਿਆ ਨਹੀਂ? ਮੇਰੀ ਸਿਹਤ ਦਾ ਰਾਜ ਹੁਣ ਸਾਰਾ ਕੁਝ ਇੱਥੇ ਹੀ ਕਹਾਂਗਾ।
ਅਰੇ ਚਲੋ, ਥੋੜਾ ਜਿਹਾ ਚੈਨਲ ਤੋਂ ਪਹਿਲੇ ਟ੍ਰੇਲਰ ਹੁੰਦਾ ਨਾ।
ਮੈਂ ਕਿਹਾ ਤੂੰ ਚੈਨਲ ਤੇ ਸੁਣੀ ਤੇ ਵੱਟ ਦੇਉਂ ਕੱਢ।
ਨਹੀਂ, ਪਰ ਫਿਰ ਵੀ ਥੋੜਾ ਜਿਹਾ ਦੱਸ
ਮੈਂ ਕਿਹਾ ਮੈਂ ਤੂੰ ਤੇ ਸਾਰਾ ਕੁਝ ਦੱਸੂ ਹੁਣ ਤੈਨੂੰ ਸਾਰਾ ਕੁਝ ਇੱਥੇ ਯਾਰ ਗੱਲ ਇੱਕ ਮੈਂ ਕਹਿੰਦਾ ਹੁਣ ਇੱਕ ਯਾਰ ਤੂੰ ਜਦੋਂ ਟ੍ਰੇਲਰ ਦੇਖੇਗਾ ਤੈਨੂੰ ਫਿਲਮ ਸਮਝ ਆ ਜਾਣੀ।
ਨਹੀਂ, ਇੱਕ ਟ੍ਰੇਲਰ ਪਹਿਲੇ ਹੁੰਦਾ।
ਸਿੱਧੂ ਸਾਹਿਬ, ਚੈਨਲ ਤੁਸੀਂ ਪਹਿਲਾਂ ਵੀ ਸ਼ੁਰੂ ਕੀਤਾ ਸੀ ਇੱਕ, ਤੁਹਾਨੂੰ ਯਾਦ ਹੋਵੇ, YouTube
ਪੰਜਾਬ ਸਰਕਾਰ ਬਾਰੇ ਕੋਈ
ਨਹੀਂ, ਪੋਲੀਟੀਕਲ ਸੀ ਉਹ।
ਚੈਨਲ।
ਤੈਨੂੰ ਮੈਂ ਕਿਹਾ ਨਾ, ਫਿਰ ਦੁਬਾਰਾ ਦੁਹਰਾ ਦੇਣਾ, नुक्ते दूंगा, ठीक है, बहुत से मर्जों की दवा दूंगा, लेकिन गुरु पॉलिटिक्स की तुमको हवा ना दूंगा। इस चैनल हवा ना दूंगा।
ਪੰਜਾਬ ਸਰਕਾਰ ਬਾਰੇ ਕੋਈ ਟਿੱਪਣੀ ਪੰਜਾਬ ਸਰਕਾਰ ਬਾਰੇ ਕੋਈ ਟਿੱਪਣੀ ਸਰ?
है जी,
ਪੰਜਾਬ ਸਰਕਾਰ ਬਾਰੇ ਕੋਈ ਟਿੱਪਣੀ?
ਸੀ ਕਈ ਰੋਡ
ਮੈਨੂੰ ਕਦੇ ਵੀ ਦੇਖੋ, ਚਿੰਤਾ ਜਿਹੜੀ ਹੁੰਦੀ ਹੈ ਨਾ, ਇੱਕ ਹੁੰਦੀ ਹੈ ਅੱਗ ਜਿਹੜੀ ਮਰੇ ਬੰਦਿਆਂ ਨੂੰ ਖਾਂਦੀ ਹੈ, ਮੋਇਆਂ ਨੂੰ ਖਾਂਦੀ ਹੈ, ਤੇ ਇੱਕ ਜਿਉਂਦਿਆਂ ਨੂੰ ਖਾਂਦੀ ਹੈ, ਉਹ ਚਿੰਤਾ। ਇਹ ਨਹੀਂ ਮੈਂ ਕੀਤੀ ਕਦੇ। ਠਹਿਰੇ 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 ਠਹਿਰੇ, ਮੈਂ ਚਿੰਤਾ ਨਹੀਂ, ਠਹਿਰੇ ਠਹਿਰੇ ਠਹਿਰੇ। ਜਿਹੜਾ ਮੈਂ ਹਮੇਸ਼ਾ ਕਹਿੰਦਾ, ਜਿਹੜਾ ਸਮਾਂ ਚਿੰਤਾ 'ਚ ਗਿਆ ਨਾ, ਕੂੜੇਦਾਨ 'ਚ ਗਿਆ। ਜਿਹੜਾ ਸਮਾਂ ਚਿੰਤਨ 'ਚ ਗਿਆ, ਪੁੰਨ ਦੀ ਤਿਜੋਰੀ 'ਚ ਗਿਆ।
ਸਿੱਧੂ ਸਾਹਿਬ,
ਮੈਂ ਕਦੇ ਵੀ, ਸੁਣ ਲੈ ਇੱਕ ਮਿੰਟ, ਮੈਂ ਕਦੇ ਵੀ ਪੰਜਾਬ ਦੀਆਂ ਸਮੱਸਿਆਵਾਂ ਲੈ ਕੇ ਨਹੀਂ ਆਇਆ, ਸਮਾਧਾਨ ਲੈ ਕੇ ਆਇਆ।
ਤੁਸੀਂ ਸਮਾਧਾਨ
ਠੀਕ ਹੈ, ਸਮਾਧਾਨ। ਔਰ ਉਹ ਸਮਾਧਾਨ ਅੱਜ ਵੀ ਖੜੇ ਆ, ਸਿੱਧੂ ਦੇ ਜਾਣ ਤੋਂ ਬਾਅਦ ਵੀ ਖੜੇ ਰਹਿਣੇ, ਜਦ ਤੱਕ ਉਹ ਅਮਲ ਨਹੀਂ ਪੈਣੇ ਪੰਜਾਬ ਖੜਾ ਨਹੀਂ ਹੋਣਾ ਮਿੱਤਰਾ, ਯਾਦ ਰੱਖੀ। ਔਰ ਉਹ ਲੋਕੀ ਆਉਂਦੇ ਆ, ਲੋਕੀ ਫੱਟ ਬਦਲਦੇ ਆ, ਲੋਕੀ ਫੱਟ ਦ੍ਰਿਸ਼ਟੀਕੋਣ ਬਦਲਦੇ ਆ, ਲੋਕੀ ਜ਼ਬਾਨ ਬਦਲਦੇ ਆ, ਲੋਕੀ ਤਿਲਕਦੇ ਆ। ਨਾ ਜ਼ਬਾਨ ਬਦਲੀ, ਨਾ ਸਟੈਂਡ ਬਦਲਿਆ। YouTube ਤੇ ਪਏ ਆ, 10 ਸਾਲ ਦੇ ਪਏ ਆ, ਉੱਥੇ ਹੀ ਪਏ ਆ, ਉਵੇਂ ਹੀ ਪਏ ਆ, ਉੱਥੇ ਹੀ ਖੜਾ ਸਿੱਧੂ, ਹਿੱਲਿਆ ਨਹੀਂ ਔਰ ਹਿੱਲੂਗਾ ਵੀ ਨਹੀਂ।
ਤੁਸੀਂ ਪੰਜਾਬ ਨੂੰ ਕਰਨ ਦਾ ਪੰਜਾਬ
ਕਿਉਂ? ਕਿਉਂਕਿ ਦੇਖੋ, ਜੇ ਪੰਜਾਬ ਖੜਾ ਕਰਨਾ ਹੈ ਤੇ ਲਾਲਚ ਤੋਂ ਉੱਤੇ ਉੱਠਣਾ ਪਊ।
ਉਹੀ ਪੁੱਛਣਾ।
ਖਤਮ।
ਰਾਜਨੀਤੀ ਬਿਨਾਂ ਉਹਨਾਂ ਦਾ ਸਮਾਧਾਨ ਹੈਗਾ?
ਖਤਮ, ਬਸ ਖਤਮ, ਇੱਥੇ ਹੀ ਮੁਕਾ ਦੇ ਬਸ। Thank you.
Sidhu Sahib, IPL.